ਹਾਂਜੀ, ਬਹੁਤ ਹੀ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਇਸ ਦੇਖਣ ਵਿੱਚ ਆਇਆ ਕਿ ਜਦੋਂ ਤੁਸੀਂ school of eminence ਵਾਲਾ ਜਿਹੜਾ ਫਾਰਮ ਭਰਦੇ ਹੋ ਤਾਂ ਉਹਦੇ ਵਿੱਚ ਕਈ ਬੱਚਿਆਂ ਤੋਂ ਗਲਤੀਆਂ ਹੋ ਗਈਆਂ ਨੇ ਕਿ ਉਹਨਾਂ ਨੇ ਮੈਰੀਟੋਰੀਅਸ ਦਾ ਇਕੱਲਾ ਫਾਰਮ ਭਰਤਾ ਜਾਂ ਕਿਸੇ ਨੇ ਇਕੱਲਾ school of eminence the form ਭਰਤਾ। ਹਾਲਾਂਕਿ ਉਹ ਦੋਨੋਂ ਫਾਰਮ ਭਰਨਾ ਚਾਹੁੰਦਾ ਸੀਗਾ, ਤਾਂ ਉੱਥੇ ਬੋਥ ਆਪਸ਼ਨ ਉਹਨਾਂ ਨੇ ਸਿਲੈਕਟ ਕਰਨੀ ਸੀ, ਪਰ ਬੋਥ ਆਪਸ਼ਨ ਸਿਲੈਕਟ ਨਹੀਂ ਕਰ ਪਾਇਆ। ਤਾਂ ਹੁਣ ਉਹ ਪੁੱਛਦੇ ਨੇ ਕਿ ਇਸ ਨੂੰ ਕਿਵੇਂ ਐਡਿਟ ਕਰ ਸਕਦੇ ਹਾਂ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਕਿ ਅਸੀਂ ਉਸ ਗਲਤੀ ਨੂੰ ਕਿਵੇਂ ਆਪਾਂ ਦੁਬਾਰਾ ਸੁਧਾਰ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਤੁਸੀਂ ਜੋ ਤੁਹਾਡਾ ID ਤੇ ਪਾਸਵਰਡ ਹੈ, ਉਹਦੇ ਨਾਲ ਲੌਗਇਨ ਕਰਨਾ ਹੈ। ਤਾਂ ਜਦੋਂ ਤੁਹਾਡੀ ID login ਹੋ ਜਾਏਗੀ ਤਾਂ ਤੁਸੀਂ ਇੱਥੇ ਦੇਖੋਗੇ ਰਜਿਸਟ੍ਰੇਸ਼ਨ ਦੇ ਨੀਚੇ ਕੈਂਸਲ ਐਪਲੀਕੇਸ਼ਨ ਦੀ ਆਪਣੇ ਕੋਲ ਆਪਸ਼ਨ ਹੈ, ਤਾਂ ਇੱਥੇ ਆਪਾਂ ਕਲਿੱਕ ਕਰਨਾ ਹੈ ਕੈਂਸਲ ਐਪਲੀਕੇਸ਼ਨ। ਤਾਂ ਇੱਥੇ ਤੁਹਾਡੇ ਕੋਲ ਐਪਲੀਕੇਸ਼ਨ ਨੰਬਰ ਆ ਜਾਏਗਾ ਤੁਹਾਡਾ ਤੇ ਤੁਹਾਡੇ ਤੋਂ ਇਹ ਪਾਸਵਰਡ ਮੰਗੇਗਾ, ਕੈਂਡੀਡੇਟ ਪਾਸਵਰਡ। ਉਹ ਤੁਸੀਂ ਪਾਸਵਰਡ ਇੱਥੇ ਫਿਲ ਕਰਨਾ ਅਤੇ "Do you want to cancel form" ਦੇ ਉੱਪਰ ਟਿਕ ਕਰਕੇ ਕੈਂਸਲ ਫਾਰਮ ਕਰ ਦੇਣਾ। ਇੱਥੇ ਕਈ ਵਾਰੀ ਦਿੱਕਤ ਆਉਂਦੀ ਹੈ ਕਿ ਜਿਹੜਾ ਪਾਸਵਰਡ ਹੈ ਉਹ ਇਨਵੈਲਿਡ ਆ ਰਿਹਾ। ਤਾਂ ਇਸ ਇਨਵੈਲਿਡ ਦੇ ਵਿੱਚ ਤੁਸੀਂ ਦੋ ਆਪਸ਼ਨਸ ਹੈ ਤੁਹਾਡੇ ਕੋਲੇ, ਜਾਂ ਤਾਂ ਤੁਸੀਂ ਫੋਰਗੇਟ ਪਾਸਵਰਡ ਕਰਕੇ ਉਸ ਤਰੀਕੇ ਨਾਲ ਵੀ ਆਪਣਾ ਪਾਸਵਰਡ ਚੇਂਜ ਕਰ ਸਕਦੇ ਹੋ, ਤੇ ਜਦੋਂ ਤੁਸੀਂ ਫੋਰਗੇਟ ਪਾਸਵਰਡ ਕਰੋਗੇ ਤਾਂ ਕੋਸ਼ਿਸ਼ ਕਰੋ ਕਿ ਜਿਹੜਾ ਤੁਸੀਂ ਨਵਾਂ ਪਾਸਵਰਡ ਰੱਖੋਗੇ ਉਹ ਸਿਰਫ ਡਿਜਿਟਸ, ਨੰਬਰਸ ਹੀ ਰੱਖੋ, ਉਹਦੇ ਵਿੱਚ ਕੋਈ ਐਰਰ ਨਹੀਂ ਆਉਂਦੀ। ਅਦਰਵਾਈਜ਼ ਜੇ ਤੁਹਾਡੇ ਉਹ ਐਰਰ ਆ ਰਹੀ ਹੈ ਤਾਂ ਤੁਸੀਂ ਕੀ ਕਰਨਾ ਹੈ, ਜੇ ਤੁਸੀਂ ਪਾਸਵਰਡ ਕੋਈ ਵੀ ਮੰਨ ਲਓ ਫੋਰ ਐਗਜ਼ਾਮਪਲ ABCD capital ਦੇ ਵਿੱਚ ਰੱਖਿਆ, ਤਾਂ ਤੁਸੀਂ ਸਮਾਲ ABCD ਵਿੱਚ ਫਿਲ ਕਰਕੇ ਦੇਖਣਾ, ਤਾਂ ਤੁਹਾਡਾ ਉਹ ਪਾਸਵਰਡ ਚੱਕ ਲੇਗਾ। ਮੀਨਸ ਸਮਾਲ 'ਚ ਰੱਖਿਆ ਤੁਹਾਨੂੰ ਕੈਪੀਟਲ ਕਰ ਲਓ, ਕੈਪੀਟਲ 'ਚ ਰੱਖਿਆ ਤੁਹਾਨੂੰ ਸਮਾਲ ਕਰ ਲਓ। ਇਸ ਤਰੀਕੇ ਨਾਲ ਇਹ ਐਰਰ ਸੋਲਵ ਹੋ ਜਾਂਦੀ ਹੈ। ਅਦਰਵਾਈਜ਼ ਫੋਰਗੇਟ ਪਾਸਵਰਡ ਦੀ ਜਿਹੜੀ ਆਪਸ਼ਨ ਹੈ ਉਹ ਬੈਸਟ ਹੈ। ਤਾਂ ਆਪਾਂ ਇੱਥੇ ਕਰਾਂਗੇ ਹੁਣ ਕੈਂਸਲ ਫਾਰਮ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਮੈਸੇਜ ਆ ਗਿਆ, "Your application form successfully cancelled. You are now not able to log in with this application. If you want to log in, apply for entrance examination, then register again." ਤਾਂ ਹੁਣ ਆਪਾਂ ਜਿਸ ਤਰੀਕੇ ਨਾਲ ਪਹਿਲਾਂ ਲੌਗਇਨ ਕੀਤਾ ਸੀ, ਉਸੇ ਤਰੀਕੇ ਨਾਲ ਹੁਣ ਦੁਬਾਰਾ ਲੌਗਇਨ ਕਰਨਾ ਹੈ, ਸਾਰੀ ਡਿਟੇਲ ਦੁਬਾਰਾ ਫਿਲ ਕਰਨੀ ਹੈ। ਤਾਂ ਹੁਣ ਧਿਆਨ ਰੱਖਣਾ ਹੈ, ਉੱਥੇ ਬੋਥ ਦੀ ਆਪਸ਼ਨ ਤੁਸੀਂ ਸਿਲੈਕਟ ਕਰ ਲੈਣੀ ਹੈ, ਜਾਂ ਜੇ ਕੋਈ ਹੋਰ ਗਲਤੀ ਰਹਿ ਗਈ ਸੀ ਤਾਂ ਉਹ ਗਲਤੀ ਵੀ ਤੁਸੀਂ ਹੁਣ ਸਹੀ ਕਰ ਲੈਣੀ ਹੈ। ਤਾਂ ਉਮੀਦ ਹੈ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਇਸੇ ਨਾਲ ਜੁੜੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।